ਦੇ ਵਿੱਚ ਸਾਡੇ ਕੋਲ ਖੰਡ ਪਾਠੀ ਨਹੀਂ ਰਹਿਣੇ, ਗ੍ਰੰਥੀ ਸਿੰਘ ਨਹੀਂ ਰਹਿਣੇ। ਬਾਬਾ ਬਲਜੀਤ ਸਿੰਘ ਜੀ ਗ੍ਰੰਥੀ ਸਿੰਘ ਗੁਰਦੁਆਰਾ ਮਹਿਲ ਜੰਡਿਆਲਾ, ਆ ਭਾਈ ਸੁਖਦੇਵ ਸਿੰਘ ਜੀ ਉਹਨਾਂ ਵੱਲੋਂ ਆ ਤਿਆਰ ਕੀਤੀ ਪਨੀਰੀ। ਜੇ ਸਤਿਗੁਰ ਜੀ ਨੇ ਕਿਰਪਾ ਕੀਤੀ, ਆਪਣੇ ਜਿਹੜੇ ਕੋਲ ਪਿੱਛੇ ਸਿੰਘ ਬੈਠੇ ਨੇ ਨਾ, ਇਹਨਾਂ ਦੇ ਵਿਦਿਆਰਥੀ ਨੇ ਤੇ ਗੁਰਦੁਆਰਾ ਗੁਰੂ ਕਾ ਬਾਗ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਥਾਨ ਦੇ ਉੱਤੇ ਹੈੱਡ ਗ੍ਰੰਥੀ ਨੇ। ਚਾਰ ਸਿੰਘ ਜਿਹੜੇ ਨੇ ਪਾਠੀ ਸਿੰਘ, ਉਹ ਸਾਡੇ ਪਿੰਡ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉੱਥੇ ਡਿਊਟੀ ਨਿਭਾ ਰਹੇ ਨੇ। ਸਤਿਗੁਰ ਜੀ ਕਿਰਪਾ ਕਰਨ। ਸਤਿਕਾਰ ਬਾਬਾ ਜੀ ਨੂੰ ਬੇਨਤੀ ਆ, ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਪ੍ਰਭਜੀਤ ਸਿੰਘ ਜੀ, ਇਹਨਾਂ ਨੂੰ ਬੇਨਤੀ ਆ ਵੀ ਪਹਿਲੋਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਗੁਰੂ ਕਾ ਬਾਗ, ਇਹਨਾਂ ਨੂੰ ਸਨਮਾਨ ਕਰਨ। ਵਾਹਿਗੁਰੂ। ਆਜੋ ਬਾਬਾ ਜੀ ਗੁਰਭੇਜ ਸਿੰਘ ਜੀ, ਉੱਠੋ ਤੁਸੀਂ ਵੀ। ਸਰੋਪਾ ਆਹ ਵੇਖੋ ਤੁਹਾਡੇ ਕੋਲ ਹੀ ਹੈ। ਬਾਬਾ ਬਲਜੀਤ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਨੇ। ਇਹਨਾਂ ਦਾ ਅਸੀਂ ਆ ਨਗਰਾਂ ਵਾਲੇ ਤੇ ਦੇਣ ਹੀ ਨਹੀਂ ਦੇਣ ਸਕ ਦੇ ਸਕਦੇ, ਸਿੱਖ ਕੌਮ ਇਹਨਾਂ ਦਾ ਦੇਣ ਨਹੀਂ ਦੇ ਸਕਦੀ। ਸ਼ੀਲਡਾਂ ਕੱਢੋ ਥੱਲੇ, ਉੱਥੋਂ ਤਾਂ ਨਾ ਲਿਆਓ ਲਿਆਓ ਦਿਓ ਬਾਬਾ। ਬਾਬਾ ਬਲਜੀਤ ਸਿੰਘ ਜੀ ਨੂੰ ਬੇਨਤੀ ਆ ਵੀ ਉਹ ਵੀ ਸਨਮਾਨ ਲੈਣ। ਆ ਲਿਆਓ। ਬਾਬਾ ਗੁਰਭੇਜ ਸਿੰਘ ਜੀ, ਬਾਬਾ ਗੁਰਭੇਜ ਸਿੰਘ ਜੀ ਨੂੰ ਬੇਨਤੀ ਆ ਵੀ ਉਹ ਆਣ ਕੇ ਸਰਪਾਉ ਲੈਣ।